ਹੁਣ ਅਸਲੀ ਅੱਗ ਲੱਗੂਗੀ ਭਾਜੀ।
ਭਾਜੀ ਕੀ ਕੀ ਕਰਾ ਰਹੇ ਯਾਰ ਤੁਸੀਂ? ਯਾਰ ਖਿੱਚ ਕੇ ਰੱਖੋ ਨਾ ਥੋੜਾ ਜਿਹਾ ਯਾਰ।
Who are you?
ਉਹ ਯਾਰ ਹੈਲੋ ਅਬ ਯਾਰ ਮੈਂ ਮੇਰੀ ਗੱਲ ਸੁਣੋ ਯਾਰ। ਹੈਲੋ।
ਹਾਂ ਮੋਟੂ, ਕੀ ਹੋਇਆ?
ਹਾਂਜੀ, ਕਿੱਦਾਂ, ਕੀ ਹਾਲ ਚਾਲ?
ਵਧੀਆ।
ਕੀ ਬਣਦਾ?
ਕੁਛ ਨਹੀਂ, ਦੱਸ ਕੀ ਹੋਇਆ?
ਸਾਈਡ ਤੇ ਹੋ ਨਾ, ਕੋਈ ਹੈਗਾ ਤਾਂ ਨਹੀਂ ਲੱਗੇ?
ਨਹੀਂ ਨਹੀਂ ਨਹੀਂ, ਦੱਸ।
ਮੈਂ ਨਾ ਯਾਰ ਜ਼ਰੂਰੀ ਗੱਲ ਕਰਨੀ ਸੀਗੀ ਇੱਕ।
ਹਾਂ।
ਯਾਰ ਤੁਹਾਨੂੰ ਪਤਾ ਮੈਂ ਜਿਹਦੇ ਨਾਲ ਫਿਲਮ ਕਰ ਰਿਹਾ ਹੁਣ, ਪ੍ਰਭ ਗਰੇਵਾਲ ਨਾਲ ਫਿਲਮ ਕੀਤੀ ਸੀ ਕਾਕੇ ਦਾ ਵਿਆਹ ਜਿਹਦੇ ਨਾਲ।
ਹਾਂ।
ਤੁਹਾਡੀ ਉਹਦੇ ਨਾਲ ਕੋਈ ਗੱਲ ਹੋਈ ਸੀ ਯਾਰ?
ਨਹੀਂ, ਮੈਂ ਨਹੀਂ ਜਾਣਦੀ ਉਹਨੂੰ, ਮੈਂ ਤਾਂ ਜਾਣਦੀ ਵੀ ਨਹੀਂ ਉਹਨੂੰ, ਮੈਂ ਤਾਂ ਕਦੀ ਮਿਲੀ ਵੀ ਨਹੀਂ ਉਹਨੂੰ।
ਅੱਛਾ ਚਲੋ ਫਿਰ ਤਾਂ ਰਹਿਣ ਦਿਓ ਜੇ ਤੁਸੀਂ ਜਾਣਦੇ ਨਹੀਂ ਤੇ।
ਹਾਂ, ਮੈਂ ਨਹੀਂ ਜਾਣਦੀ, ਕਿਉਂ, ਕੀ ਹੋਇਆ?
ਉਹ ਪਤਾ ਕੀ ਹੋਇਆ, ਕੱਲ੍ਹ ਅਸੀਂ ਬੈਠੇ ਸੀਗੇ, ਅਸੀਂ ਇੰਟਰਵਿਊਜ਼ ਕਰਦੇ ਸੀਗੇ ਤੇ ਮੈਨੂੰ ਕਹਿੰਦੀ ਚਲੋ ਤੀਜੇ ਵੀਕ ਤੁਹਾਡਾ ਗਾਣਾ ਚੱਲ ਗਿਆ, ਵਧੀਆ ਠੀਕ ਆ, ਮੰਨਿਆ ਹੈ ਨਾ ਗਾਣਾ ਵਧੀਆ ਸੀਗਾ, ਅਤੇ ਉਹ ਗਾਣਾ Sonia Maan ਕਰਕੇ ਥੋੜ੍ਹੀ ਚੱਲਿਆ ਸੀਗਾ।
ਹਾਂ।
ਮੈਂ ਕਿਹਾ ਵੀ ਕਿਉਂ, ਕੀ ਹੋ ਗਿਆ ਇੱਦਾਂ ਦਾ, ਕੀ ਹੋ ਗਿਆ ਇਹਦੇ 'ਚ ਹੈ ਨਾ। ਅਤੇ ਫਿਰ ਕਹਿੰਦੀ ਚਲੋ ਉਹ ਗਾਣਾ ਚੱਲਿਆ ਠੀਕ ਆ, ਕਹਿੰਦੀ ਹੀਰ ਸਲੇਟੀ ਇੰਨਾ ਵਧੀਆ ਗਾਣਾ ਸੀ, ਤੁਸੀਂ ਫੇਰ ਉਹਨੂੰ ਚੱਕ ਕੇ ਲੈ ਲਿਆ, ਐਡੀ ਵੀ ਕੀ ਗੱਲ ਹੈ ਜੇ ਉਹ ਆ।
ਅਰੇ ਖੈਰ ਕੋਈ ਨੀ, ਲੋਕਾਂ ਨੂੰ ਉਹ ਜੈਲਸੀ ਹੁੰਦੀ ਹੈ, ਤੈਨੂੰ ਨਹੀਂ ਲੱਗਦਾ ਵੀ ਕੁੜੀਆਂ ਨੂੰ ਜੈਲਸੀ ਫੈਕਟਰ ਹੁੰਦਾ ਇੱਕ ਦੂਜੇ ਤੋਂ? ਮੈਂ ਤੈਨੂੰ ਜਾਣਦੀ ਵੀ ਨਹੀਂ, ਮੈਂ ਤੈਨੂੰ ਪਹਿਲੀ ਵਾਰੀ ਵੇਖਿਆ ਤੇਰੀ ਫਿਲਮ ਦੇ ਵਿੱਚ। ਕਿੱਥੇ ਉਹਨੂੰ ਕਹਿਣਾ ਸੀ ਕਿੱਥੇ Sonia Maan ਤੇ ਕਿੱਥੇ ਤੂੰ।
ਓ ਯਾਰ ਨਹੀਂ ਉਹ ਤੇ ਚਲੋ ਮੈਂ
ਉਹਨੂੰ ਕਹਿਣਾ ਆਬਵੀਅਸਲੀ you know ਉਹਨੂੰ ਕਹਿਣਾ ਸੀ ਜ਼ਮੀਨ ਆਸਮਾਨ ਦਾ ਫਰਕ ਆ, ਕਿੱਥੇ ਉਹ ਤੇ ਕਿੱਥੇ ਤੂੰ, ਤੇ ਕਿਹੜੀਆਂ ਗੱਲਾਂ ਕਰ ਰਹੀ ਹੈ। ਨਾਲੇ ਮੈਂ ਉਹਨੂੰ ਜਾਣਦੀ ਵੀ ਨਹੀਂ, I don't know who she. ਮੈਂ ਤਾਂ ਤਾਂਹੀਓ ਮੇਰੀਆਂ ਕੋਈ ਕੁੜੀਆਂ ਫਰੈਂਡਸ ਹੀ ਨਹੀਂ ਹੁੰਦੀਆਂ, I don't make girl friends.
ਚਲੋ ਆਪਾਂ ਐਂ ਤਾਂ ਕਿਉਂ ਕਹਿਣਾ, ਚਲੋ ਇੱਕ ਮਿੰਟ ਹੋਲਡ ਰੱਖੋ, ਮੈਂ ਇੱਕ ਕੰਮ ਕਰਦਾ, ਤੁਸੀਂ ਮਿਊਟ ਲਾਇਓ, ਤੁਸੀਂ ਆਪੇ ਸੁਣਿਓ ਕਹਿੰਦੀ ਕੀ ਆ ਉਹ, ਤੁਸੀਂ ਬੋਲਿਓ ਨਾ, ਮੈਂ ਕਾਨਫਰੰਸ ਲਾਉਣਾ ਦੇਖ ਕੇ, ਮੈਂ ਉਹਨੂੰ ਤਰੀਕੇ ਜਿਹੇ ਨਾਲ ਪੁੱਛਦਾ, ਬਹਾਨੇ ਜਿਹੇ ਨਾਲ ਵੀ ਤੂੰ, ਕਿਉਂਕਿ ਕੱਲ੍ਹ ਸਾਡੀ ਗੱਲ ਵਿੱਚੇ ਰਹਿ ਗਈ ਸੀ ਅੱਧੀ।
ਚਲ ਠੀਕ ਹੈ, ਪੁੱਛ ਲਓ।
ਮਿਊਟ ਲਾਇਓ, ਮਿਊਟ, ਬੋਲਿਓ ਨਾ, ਵੇਟ ਮੈਨੂੰ ਕਾਨਫਰੰਸ ਲਾਉਣਾ, ਬੋਲਿਓ ਨਾ, ਠੀਕ ਆ। ਹੈਲੋ। ਹੈਲੋ।
ਹੈਲੋ।
ਹਾਂਜੀ ਪ੍ਰਭ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਦੱਸੋ?
ਯਾਰ ਆਪਣੀ ਕੱਲ੍ਹ ਉਹ ਵਿੱਚੇ ਰਹਿ ਗਈ ਸੀ ਗੱਲ, ਉਹ ਜਿਹੜੀ ਤੁਸੀਂ ਉਹ ਜਦੋਂ ਮੈਂ ਭਾਈ ਲਾਗੇ ਬੈਠਾ ਸੀਗਾ, ਬੰਟੀ ਭਾਈ ਲਾਗੇ, ਕਿ ਤੁਸੀਂ ਕਹਿੰਦੇ ਸੀ ਉਹ Sonia Maan ਨੂੰ ਕਿਉਂ ਲੈ ਲਿਆ ਯਾਰ, ਉਹ ਗੱਲ ਗੁੱਲ ਹੋਈ ਸੀ ਉਹਦੇ ਨਾਲ ਕੋਈ?
ਕਿਹੜੀ? ਹੂੰ ਹੂੰ।
ਮੈਂ ਕੱਲ੍ਹ ਪੁੱਛ ਨਹੀਂ ਸਕਿਆ, ਅਸੀਂ ਇਕੱਠੇ ਸੀਗੇ ਨਾ ਤਾਂ ਕਰਕੇ।
ਮੈਂ ਤਾਂ ਵੈਸੇ ਹੀ ਕਿਹਾ ਸੀਗਾ ਕਿ ਦੋਨੋਂ ਵੀਡੀਓਜ਼ 'ਚ ਤੁਸੀਂ ਉਹਨੂੰ ਲੈ ਲਿਆ ਕਿ ਨਾ ਇੰਨੀ ਸੋਹਣੀ ਤਾਂ ਹੈ ਨੀ ਗੀ ਉਹ, ਤਾਂ ਤੁਹਾਨੂੰ ਪਤਾ ਨਹੀਂ ਜਮੀ ਬੁੱਢੀ ਲੱਗਦੀ ਆ, ਪਤਾ ਨਹੀਂ ਤੁਹਾਨੂੰ ਕੀ ਉਹਦੇ 'ਚ ਦਿਖਦਾ।
ਲੈ ਪ੍ਰਭ ਇੱਦਾਂ ਨਹੀਂ ਕਿਸੇ ਨੂੰ ਵੀ ਕਦੇ ਬੋਲੀਦਾ, ਮੈਂ ਤੈਨੂੰ ਦੱਸਿਆ ਨਹੀਂ, ਉਹ ਐਕਚੁਅਲੀ ਮੇਰੇ ਨਾਲ ਕਾਨਫਰੰਸ 'ਚ ਹੀ ਆ ਯਾਰ।
ਹੈਲੋ।
ਹਾਂਜੀ ਹਾਂਜੀ ਸੋਨੀਆ ਯਾਰ ਪ੍ਰਭ ਆ, ਪ੍ਰਭ ਨਾਲ, ਪ੍ਰਭ ਸੁਣਿਆ ਯਾਰ ਤੁਸੀਂ?
ਹਾਂ।
Yeah, it's okay. That's fine. It's her wish. God bless her.
ਠੀਕ ਹੈ ਤੁਹਾਨੂੰ ਚੁੱਭੀ, ਬਟ ਸੌਰੀ ਕਿ ਮੈਨੂੰ ਨਹੀਂ ਪਤਾ ਤੁਸੀਂ, ਬਟ ਇਹ ਗਲਤ ਕੀਤਾ ਕਿ ਉਹਨੂੰ ਕਾਨਫਰੰਸ 'ਚ ਲਿਆ।
ਲੈ ਯਾਰ, ਮੈਂ ਤੇ ਐਕਚੁਅਲੀ ਤਾਂ ਕਰੀ ਕੀਤਾ, ਮੈਂ ਕਿਹਾ ਯਾਰ ਜੇ ਕੋਈ ਤੁਹਾਡੇ 'ਚ ਆਪਸ 'ਚ ਗੱਲ ਸੀਗੀ ਆਪਾਂ ਕਲੀਅਰ ਕਰ ਲੈਂਦੇ ਆ।
ਫਿਰ ਤੂੰ ਪਹਿਲਾਂ ਮੈਨੂੰ ਸਿੱਧਾ ਕਹਿ ਦਿੰਦਾ ਜੇ ਤੈਨੂੰ ਇੰਨੀ ਤਕਲੀਫ ਹੋਈ।
ਯਾਰ ਮੈਂ ਇਹ ਤਾਂ ਹੁਣ ਮੈਂ ਫਸ ਗਿਆ ਨਾ।
ਵੈਸੇ ਤਾਂ ਮੈਂ ਤੁਹਾਨੂੰ ਪਤਾ ਹੀ, ਮੈਂ ਵੈਸੇ ਕਦੇ ਝੂਠ ਨਹੀਂ ਬੋਲਦੀ। ਵੈਸੇ ਮੈਂ ਸਹੀ ਕਿਹਾ ਵਾ ਕਿ ਲੱਗਦੀ ਬੁੱਢੀ ਹੈ ਤਾਂ ਲੱਗਦੀ ਹੋਈ ਹੈ, ਇਹਦੇ 'ਚ ਕੋਈ ਸ਼ੱਕ ਤਾਂ ਹੈ ਨਹੀਂ।
Okay, God bless you. Thank you so much.
Yeah, thank you so much.
That is called a jealousy factor. <laughs> That's fine. Your type of so many struggling girls are think like the same way. It's fine. ਠੀਕ ਹੈ ਪੁੱਤੂ, ਜਾਰਡਨ, ਬਾਅਦ ਚ ਗੱਲ ਕਰਦੇ ਹਾਂ।
ਤਾਂ ਹੀ ਤਾਂ ਤੁਹਾਨੂੰ ਕਿਸੇ ਨੇ ਫੁੱਲ ਫਿਲਮ 'ਚ ਨਹੀਂ ਲਿਆ।
I don't fucking talk to her.
Struggle ਤੇਰਾ ਦਿਖ ਹੀ ਰਿਹਾ ਵਾ, ਤੂੰ ਗਾਣਿਆਂ 'ਚ ਆ ਤੇ ਮੈਂ ਫਿਲਮਾਂ 'ਚ ਪਹੁੰਚ ਗਈ ਆ।
ਹਾਂ, ਤੇਰੇ ਤੋਂ ਪਹਿਲਾਂ ਮੈਂ 100 ਫਿਲਮਾਂ ਕਰ ਚੁੱਕੀ ਹਾਂ, you know that? You know me?
ਰੋਲਸ ਅੱਛਾ ਦਿਖੀ ਤਾਂ ਕੋਈ ਵੀ ਨਹੀਂ ਗੀ।
ਉਹ ਯਾਰ ਪ੍ਰਭ,
ਹਾਂ, ਅੱਛਾ। You know that?
ਹਾਂ, ਮੈਨੂੰ ਪਤਾ ਹੀ ਆ ਤੈਨੂੰ ਕਿੱਦਾਂ role ਮਿਲਦੇ ਨੇ।
Then go and search on the Google, you will come to know. I don't want to fucking talk to you, right?
ਜਾਂ ਮੈਨੂੰ
Jordan, I don't want to talk to her, and please don't, ਜੇ ਤੂੰ ਇਹਨੂੰ ਕਾਨਫਰੰਸ ਲੈਣਾ ਇਹੋ
ਉਹ ਯਾਰ ਪ੍ਰਭ ਇੱਕ ਮਿੰਟ, ਯਾਰ ਇੱਕ ਮਿੰਟ ਪ੍ਰਭ, ਯਾਰ ਇਦਾਂ ਯਾਰ
ਇੱਕ
ਜਿਹੀਆਂ ਸਟਰਗਲਿੰਗ ਕੁੜੀਆਂ
ਤੁਹਾਡੀ ਇਦਾਂ ਕਿੱਦਾਂ
ਮਿੰਟ ਜੋਰਡਨ, ਮੇਰੀ
ਨਾਲ, ਤੇ don't talk to
ਮਜਾਲ ਹੋਈ
ਗੱਲ ਹੋ ਰਹੀ ਆ,
me, you know?
ਯਾਰ ਉਹਨੂੰ ਕਹਿਣ ਦੀ ਇਦਾਂ ਯਾਰ।
ਮੇਰੀ ਗੱਲ ਹੋ ਰਹੀ ਹੈ ਨਾ।
ਹੋਰ ਐ ਯਾਰ ਕਿਸੇ ਨੂੰ ਇਦਾਂ ਕਹੀਦਾ ਵੀ ਤੈਨੂੰ ਰੋਲ ਕਿੱਦਾਂ ਮਿਲਦੇ ਆ ਯਾਰ?
ਵੈਸੇ ਸਾਰਿਆਂ ਨੂੰ ਪਤਾ, ਸਾਰੀ ਇੰਡਸਟਰੀ ਨੂੰ ਪਤਾ ਤੈਨੂੰ ਕਿੱਦਾਂ ਰੋਲ ਮਿਲਦੇ ਨੇ, ਕਿਵੇਂ ਤੂੰ ਕੰਮ ਲੈਂਦੀ ਹੈ।
ਲੈ
Ah, okay, fine. Thank you so much. Jordan, listen.
ਕਿਉਂ, ਕੀ ਗੱਲ, ਹੁਣ ਸੁਣ ਨਹੀਂ ਹੁੰਦਾ ਇੰਨੀ ਜਲਦੀ?
I will not entertain these sort of struggling girls.
Thank you.
So this is not my level to talk to her. So phone ਮੈਂ ਕੱਟ ਰਹੀ ਹਾਂ। I will talk to you later.
You shut up.
I don't want to talk to her. You shut up.
ਉਹ ਯਾਰ Hello ਪ੍ਰਭ, ਯਾਰ ਮੈਂ ਮੇਰੀ ਗੱਲ ਸੁਣੋ ਯਾਰ, ਸੋਨੀਆ ਮੇਰੀ ਵਧੀਆ ਦੋਸਤ ਆ, ਮੈਂ ਉਹਦੇ ਬਾਰੇ ਕੁਝ ਨਹੀਂ ਸੁਣ ਸਕਦਾ।
ਫੇਰ ਤੇਰੀ ਵਧੀਆ, ਫੇਰ ਪਤਾ ਹੀ ਆ ਮੈਨੂੰ ਉਹ ਕਿੱਦਾਂ ਰੋਲ ਲੈਂਦੀ ਹੈ, ਠੀਕ ਹੈ?
ਕੀ?
ਬਸ ਤੂੰ ਚੁੱਪ ਹੀ ਕਰ ਜਾ।
ਹੈਲੋ ਸੋਨੀਆ,
ਦੁਬਾਰਾ ਲਾਓ, ਦੁਬਾਰਾ ਲਾਓ। ਬਸ ਬਸ, ਨਹੀਂ ਹੋ ਗਿਆ, ਹੋ ਗਿਆ, ਨਹੀਂ ਹੋ ਗਿਆ, ਬਸ ਬਸ ਬਸ।
ਉਹ ਯਾਰ ਖਿੱਚ ਕੇ ਰੱਖੋ ਨਾ ਥੋੜਾ ਜਿਹਾ ਯਾਰ।
ਹੁਣ ਆਪਾਂ ਕਹਿ ਦੇਣਾ ਕੁਕੜੂ ਨੂੰ ਕਾਨਫਰੰਸ ਲੈ ਲਿਓ ਭਾਜੀ। ਨਹੀਂ ਨਹੀਂ, ਬਸ ਹੁਣ ਕੁਕੜੂ ਕੁਕੜੂ ਕਹਿ ਠੀਕ ਹੈ, ਓਕੇ। ਤੂੰ ਸਟਰਗਲ ਨਹੀਂ ਕਰਨੀ ਨਾ।
The person you are speaking with has put your call on hold.
ਉਹ ਯਾਰ ਉਹਨੇ ਕਹਿਣਾ ਮੈਨੂੰ ਬਹੁਤ ਗਾਲਾਂ ਕੱਢਣੀਆਂ ਉਹਨੇ।
Please stay on the line.
ਕੀ ਹੋ ਰਿਹਾ ਕਿ WhatsApp ਤੇ ਫੋਨ ਉਹਨਾਂ ਨੇ ਕੱਟਤਾ। ਆ ਦੇਖੋ, ਮੈਸੇਜ ਆ ਰਿਹਾ ਕਿ ਇੱਕ ਵਾਰੀ ਚੱਕ ਲੈ ਫੋਨ। ਠੀਕ ਹੈ, ਮੈਂ ਕਰ ਲਈ
ਕਹਿੰਦੀ "No, I don't want to talk." ਮੈਂ ਕਿਹਾ ਕੱਟ ਦਿੱਤਾ ਹੁਣ ਫੋਨ ਉਹਨੇ। ਕਹਿੰਦੀ ਮੈਂ ਰਿਲੇਟਡ ਆਲ ਦਿਸ, ਮੈਂ ਗੱਲ ਨਹੀਂ ਕਰਨੀ। ਮੈਂ ਕਿਹਾ ਮੇਰੇ ਨਾਲ
ਤੂੰ ਕਹ ਮੇਰੇ ਨਾਲ ਤਾਂ ਕਰ।
Jordan, please, ਮੈਂ ਗੱਲ ਨਹੀਂ ਕਰਨਾ ਚਾਹੁੰਦੀ, ਪਲੀਜ਼ don't call me.
ਉਹ ਯਾਰ ਮੈਂ ਇਕੱਲਾ ਆ ਹੁਣ ਤਾਂ WhatsApp ਕਾਲ ਆ।
ਹਾਂ, ਬਟ ਮੈਂ ਨਹੀਂ।
ਓਏ ਅਸੀਂ ਤੁਹਾਡਾ ਮੁਰਗਾ ਬਣਾ ਰਹੇ ਸੀਗੇ FM ਤੇ।
ਹੈਲੋ।
ਓ
ਸੋਨੀਆ।
ਹੈਲੋ ਹੈਲੋ,
ਹਾਂ,
ਹਾਂ ਸੋਨੀਆ, ਪਕ ਪਕ ਦੀਪਕ ਬੋਲ ਰਿਹਾ ਸੀਗਾ ਰੇਡੀਓ ਮਿਰਚੀ ਤੋਂ।
ਹੈਲੋ।
ਜਾਰਡਨ ਬਹੁਤ ਸ਼ੈਤਾਨ ਹੈ, ਮੈਂ ਮਨਾ ਕੀਤਾ, ਮੈਂ ਕਿਹਾ ਨਾ ਕਰੋ।
ਨਾ, ਮੈਂ ਤੇਰਾ ਗਲਾ ਘੋਟ ਦੇਣਾ।
ਮੈਂ ਨਹੀਂ ਕਿਹਾ ਸੀਗਾ।
ਇਹਨਾਂ ਦੋਨਾਂ ਨੇ ਕਿਹਾ ਸੀ ਰਲ ਕੇ।
Very funny. <laughs> You know what, Deepak, you always do this.
ਟੁਕੜੂ ਬੋਲ ਦੋ ਹੁਣ।
ਹੁਣ ਇੱਕ ਵਾਰੀ ਕੁਕੜੂ ਕੁੜੂ ਤਾਂ ਕਹਿ ਦੋ।
Kukudu. <laughs>
ਚਲੋ ਠੀਕ ਹੈ, ਬਾਏ, ਫੇਰ ਕਰਦੇ ਗੱਲ।
ਓਕੇ ਸੋਨੀਆ।
Oh, okay, bye-bye, bye, bye.
Okay bye.